ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ KHALSA KIRTAN CLASSES ਵਿੱਚ ਸਿਮਰਨ ਸਿਖਾਉਣ ਲੱਗੀ ਹਾਂ ਜੀ। ਆਪ ਸਭ ਜੀ ਆਸ਼ੀਰਵਾਦ ਦਿਓ ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜ਼ਰੂਰ, ਤਾਂ ਕਿ ਵੱਧ ਤੋਂ ਵੱਧ ਜੋ ਕਿ ਆਪਣਾ ਕੀਰਤਨ ਨਿਰਮੋਲਕ ਹੀਰਾ ਹੈਗਾ, ਵੱਧ ਤੋਂ ਵੱਧ ਬੱਚੇ ਸਿੱਖਣ ਤੇ ਇਹਨਾਂ ਨੂੰ ਸਟੇਜ ਤੇ ਬੈਠ ਕੇ ਸ਼ਬਦ ਗਾਇਨ ਕਰਨ, ਕੀਰਤਨ ਕਰਨ, ਜੋ ਕਿ ਗੁਰੂ ਨਾਨਕ ਦੇਵ ਜੀ ਦਾ ਹੁਕਮ ਹੈ ਜੀ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਹਾ। ਆਓ ਜੀ, ਅੱਜ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਜੀ ਸਤਿਨਾਮ ਵਾਹਿਗੁਰੂ ਸਿਮਰਨ ਦੇ ਨਾਲ ਜੀ। ਬਹੁਤ ਹੀ ਈਜ਼ੀ ਟੋਨ 'ਚ ਮੈਂ ਤੁਹਾਨੂੰ ਸਿਖਾਵਾਂਗੀ, ਜੋ ਕਿ ਬਹੁਤ ਹੀ ਜਲਦੀ ਸਾਰਿਆਂ ਨੂੰ ਸਿੱਖ ਸਕਦੇ ਹਨ। ਸਾਡੀ ਵੱਡੀ ਭੈਣਾਂ, ਆਂਟੀਆਂ ਵੀ ਬੜਾ ਕੁਝ ਸਿੱਖਣਾ ਚਾਹੁੰਦੇ ਹਨ, ਬਟ ਉਹ ਨਹੀਂ ਕਿੱਥੇ ਜਾ ਸਕਦੇ ਨੇ। ਇਸੇ ਲਈ ਆਪਾਂ ਅੱਜ ਘਰੋਂ ਸਟਾਰਟ ਕਰ ਰਹੇ ਹਾਂ ਜੀ। ਪਹਿਲੇ ਆਪਾਂ ਕਰਦੇ ਹਾਂ ਜੀ ਸਤਿਨਾਮ ਵਾਹਿਗੁਰੂ ਜੀ ਦਾ ਸਿਮਰਨ। ਸਟਾਰਟ ਕਰਾਂਗੇ ਜੀ ਕੋਮਲ ਗਾ ਤੋਂ, ਜੋ ਕਿ ਗਾ ਪਾ, ਫਿਰ ਕੋਮਲ ਧਾ ਹੀ ਇਹਦੇ ਵਿੱਚ ਆਏਗਾ ਜੀ। ਚਾਰ ਸਵਰ ਹੁੰਦੇ ਹਨ ਜੀ ਕੋਮਲ ਦੇ, ਰੇ ਗਾ ਧਾ ਨੀ, ਤੇ ਆਪਾਂ ਸਟਾਰਟ ਕਰਾਂਗੇ ਜੀ ਕੋਮਲ ਗਾ ਤੋਂ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਗਾ ਪਾ ਗਾ ਪਾ ਧਾ ਪਾ ਮਾ, ਗਾ ਪਾ ਗਾ ਪਾ ਧਾ ਪਾ ਮਾ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਰੇ ਮਾ ਰੇ ਮਾ ਧਾ ਪਾ ਮਾ ਗਾ, ਵਾਹਿਗੁਰੂ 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 ਜੀ। ਵਾਹਿਗੁਰੂ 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 ਵਾਹਿਗੁਰੂ। ਇਹ ਤਾਂ ਹੋ ਗਈ ਜੀ ਸਿੰਪਲ ਨੋਟੇਸ਼ਨ ਸਤਿਨਾਮ ਵਾਹਿਗੁਰੂ ਦੀ, ਤੇ ਨਾਲ ਵਾਹਿਗੁਰੂ ਆਪਾਂ ਜੋੜ ਲਾਂਗੇ ਜੀ। ਵਾਹਿਗੁਰੂ।